ਤੇ ਜਿਹੜੇ Canada ਦੇ ਵਿੱਚ ਪੰਜਾਬੀ ਨੇ, ਉਹਨਾਂ ਨੂੰ ਕਿਸ ਤਰੀਕੇ ਦਾ ਖਤਰਾ ਹੋ ਸਕਦਾ ਹੈ ਆਉਣ ਵਾਲੇ ਦਿਨਾਂ ਦੇ ਵਿੱਚ?
ਦੇਖੋ, ਖਤਰਾ ਜਿਹੜੇ ਉੱਥੇ ਪੁਰਾਣੇ ਗਏ ਆ, ਉਹ ਕਹਿ ਰਹੇ ਵੀ ਸਟੂਡੈਂਟਸ ਵਧੀਆ ਨਹੀਂ ਹੈ। ਸਟੂਡੈਂਟਸ ਕਹਿ ਰਹੇ ਆ ਵੀ ਉਹ ਸਾਨੂੰ ਜਿਹੜੇ ਪੁਰਾਣੇ ਬੰਦੇ ਆ, ਉਹ ਵੇਜਿਸ ਘੱਟ ਦਿੰਦੇ ਆ।
ਹੁਣ ਵੀ ਤੁਹਾਡੇ ਕੋਲ ਇਦਾਂ ਦੇ ਬੱਚੇ ਆ ਰਹੇ ਨੇ Canada ਦੇ ਜਿਹੜੇ ਕਾਫੀ ਜ਼ਿਆਦਾ ਉਤਸੁਕ ਨੇ ਇਸ ਚੀਜ਼ ਨੂੰ ਲੈ ਕੇ, ਬੇਸ਼ੱਕ ਰੂਲ ਚੇਂਜ ਹੋ ਗਏ ਪਰ ਅਸੀਂ Canada ਜਾਣਾ ਹੈ?
ਬਿਲਕੁਲ ਆ ਰਹੇ ਆ। ਜਿਹੜੇ ਉੱਥੇ ਆਲਰੇਡੀ ਬੰਦੇ ਪੰਦਰਾਂ ਸਾਲ ਤੋਂ ਨੇ, ਸੋਲਾਂ ਸਾਲ ਤੋਂ, ਉਹ ਥੋੜ੍ਹੇ ਜਿਹੇ Canada ਸਟੂਡੈਂਟ ਨੇ ਜਿਹੜੇ ਖਰਾਬੀ ਕੀਤੀ ਹੈ, ਉਹਦੇ ਕਰਕੇ ਥੋੜ੍ਹਾ ਜਿਹਾ ਪਰੇਸ਼ਾਨ ਸੀਗੇ।
ਟੂਰਿਸਟ ਵੀਜ਼ਾ ਜਿਹੜਾ ਹੈ ਹੁਣ ਐਕਸਟੈਂਡ ਨਹੀਂ ਕੀਤਾ ਜਾਵੇਗਾ, ਉਸ ਤੇ ਤੁਹਾਡਾ ਕੀ ਕਹਿਣਾ?
ਜੇ ਕਿਸੇ ਬੱਚੇ ਨੇ ਬੀਟੈਕ ਕੀਤੀ, ਉਹ ਸਕਿਲਡ ਹੈਗਾ, ਉਹਦੇ ਐਕਸਪੀਰੀਅੰਸ ਇੰਡੀਆ 'ਚ ਬਹੁਤ ਆ, ਉਹਦਾ ਸੋਲੂਸ਼ਨ ਹੋ ਸਕਦਾ। ਅਦਰਵਾਈਜ਼ ਕੀ ਕਹਿ ਸਕਦੇ ਹਾਂ, ਹੁਣ ਤਾਂ ਫਿਲਹਾਲ ਥੋੜ੍ਹੀ ਦੇਰ ਵਾਸਤੇ ਸਟਾਪ ਹੈ।
ਜਿਹੜੇ ਬੱਚੇ ਨੇ ਜਿਨ੍ਹਾਂ ਦੀ ਇਨਟੇਕ ਹੈ ਹੁਣ ਇਸ ਮਹੀਨੇ, ਸੈਪਟੈਂਬਰ ਇਨਟੇਕ ਹੈ ਜਾਂ ਅਕਤੂਬਰ ਇਨਟੇਕ ਹੈ ਜਾਂ ਫਿਰ ਨਵੰਬਰ ਇਨਟੇਕ ਹੈ, ਉਹਨਾਂ ਵਾਸਤੇ ਜਿਹੜੇ ਰੂਲਸ ਆਏ ਨੇ ਕਾਫੀ ਖਤਰੇ ਦੀ ਘੰਟੀ ਨਹੀਂ ਲੱਗ ਰਹੇ ਤੁਹਾਨੂੰ?
ਦੇਖੋ, ਲੱਗ ਰਿਹਾ, ਬਟ ਸਾਡੇ ਬਾਈ ਗੋਡ ਗ੍ਰੇਸ ਬੱਚੇ ਫਿਰ ਵੀ ਸੇਫ ਹੈ। ਦੇਖੋ, ਟਫ ਟਾਈਮ ਚੱਲ ਰਿਹਾ, ਬਟ ਡਰਨ ਦੀ ਲੋੜ ਨਹੀਂ। Let's pray to God, ਇਹਦਾ ਸੋਲੂਸ਼ਨ ਹੋ ਜਾਣਾ। ਇਲੈਕਸ਼ਨਸ ਤੋਂ ਬਾਅਦ ਤਾਂ ਵੈਸੇ ਹੀ ਸੋਲੂਸ਼ਨ ਹੋ ਹੀ ਜਾਣਾ। ਇਹਦਾ ਸੋਲੂਸ਼ਨ ਹੋ ਜਾਊਗਾ, ਬੱਚੇ Canada ਜਾਣਗੇ, ਬਟ ਇਸ ਚੀਜ਼ ਨੂੰ ਥੋੜ੍ਹਾ ਜਿਹਾ ਟਾਈਮ ਲੱਗੇਗਾ, ਆਫਟਰ ਇਲੈਕਸ਼ਨ ਸੌਰਟ ਆਊਟ ਹੋ ਜਾਏਗਾ।
ਸਤਿ ਸ਼੍ਰੀ ਅਕਾਲ, city home news ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਪ੍ਰਗਤੀ ਸਵਾਗਤ ਕਰਦੀ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ Canada ਦੇ ਜਿਹੜੇ ਰੂਲਸ ਨੇ ਉਹ ਕਾਫੀ ਜ਼ਿਆਦਾ ਟਫ ਐਂਡ ਹਾਰਡ ਹੋ ਚੁੱਕੇ ਨੇ, ਜਿਹਦੇ ਕਰਕੇ ਜਿਹੜਾ Canada ਦੇ ਵਿੱਚ ਇੱਕ ਡ੍ਰੀਮ ਕੰਟਰੀ ਕਿਹਾ ਜਾਂਦਾ ਹੈ Canada ਨੂੰ, ਜਿਹੜੇ ਪੰਜਾਬੀ ਨੇ, ਜੇ ਪੰਜਾਬੀ ਦਾ ਜਿਹੜਾ ਯੂਥ ਹੈ, ਪੰਜਾਬ ਦੇ ਜਿੰਨੇ ਵੀ ਤੁਸੀਂ ਕਹਿ ਲਓ ਨੌਜਵਾਨ ਨੇ, ਉਹ ਸਾਰੇ Canada ਹੀ ਜਾਣਾ ਚਾਹੁੰਦੇ ਨੇ। ਬਾਕੀ ਕੋਈ ਕੰਟਰੀ ਉਹਨਾਂ ਦੀ ਕੋਈ ਪ੍ਰੈਫਰੈਂਸ ਹੁੰਦੀ ਹੀ ਨਹੀਂ ਹੈ। ਸੋ ਅੱਜ ਇਸ ਮੁੱਦੇ ਤੇ ਅਸੀਂ ਗੱਲਬਾਤ ਕਰਾਂਗੇ ਵੀਜ਼ਾ ਐਕਸਪਰਟ ਗਗਨਦੀਪ ਸਿੰਘ ਸਰ ਦੇ ਨਾਲ। ਸਰ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
Thank you ਜੀ, thank you.
Sir, ਸਭ ਤੋਂ ਪਹਿਲਾਂ ਗੱਲ ਕੀਤੀ ਜਾਵੇ Canada ਦੀ, ਸਾਡਾ ਸਭ ਤੋਂ ਮੇਨ ਮੁੱਦਾ ਹੀ Canada ਇਸ ਟਾਈਮ ਤੇ, ਕਿਉਂਕਿ ਕੈਨੇਡੀਅਨ ਗਵਰਨਮੈਂਟ ਦੇ ਵੱਲੋਂ ਕਾਫੀ ਸਟ੍ਰਿਕਟ ਰੂਲ ਕਰ ਦਿੱਤੇ ਗਏ ਨੇ, ਜਿਹਦੇ ਕਰਕੇ ਹੁਣ ਜਿਹੜੇ ਬੱਚੇ ਨੇ ਕਾਫੀ ਜ਼ਿਆਦਾ ਡਿਪਰੈਸ ਹੋ ਰਹੇ ਨੇ, ਕਿਉਂਕਿ ਜਿੱਦਾਂ ਕਿ ਮੈਂ ਹਜੇ ਪਹਿਲਾਂ ਕਿਹਾ ਕਿ ਉਹ ਡ੍ਰੀਮ ਕੰਟਰੀ ਹੈ ਪੰਜਾਬੀਆਂ ਵਾਸਤੇ। ਤੇ ਤੁਹਾਡੇ ਹਿਸਾਬ ਨਾਲ ਇਹ ਚੀਜ਼ਾਂ ਕਿਉਂ ਚੱਲਦੀਆਂ ਪਈਆਂ?
ਦੇਖੋ, ਇਹ ਚੀਜ਼ ਜਿਹੜੀ ਚੱਲ ਰਹੀ ਹੈ ਪਿਛਲੀ ਛੇ ਸੱਤ ਮਹੀਨੇ ਤੋਂ ਚੱਲ ਰਹੀ ਹੈ ਜੀ, ਆਪਾਂ ਕਹਿ ਦਈਏ ਨਵੰਬਰ ਤੋਂ ਚੱਲ ਰਿਹਾ। Canada 'ਚ ਇਲੈਕਸ਼ਨਸ ਨੇ, ਹੁਣ ਕਿਹੜੀ ਗੌਰਮੈਂਟ ਨੇ ਆਉਣਾ, ਜਿਹੜੇ ਉੱਥੇ ਆਲਰੇਡੀ ਬੰਦੇ ਪੰਦਰਾਂ ਸਾਲ ਤੋਂ ਨੇ, ਸੋਲਾਂ ਸਾਲ ਤੋਂ, ਉਹ ਥੋੜ੍ਹੇ ਜਿਹੇ Canada ਸਟੂਡੈਂਟ ਨੇ ਜਿਹੜੇ ਖਰਾਬੀ ਕੀਤੀ ਹੈ, ਉਹਦੇ ਕਰਕੇ ਥੋੜ੍ਹਾ ਜਿਹਾ ਪਰੇਸ਼ਾਨ ਸੀਗੇ। ਬਾਕੀ ਇਹ ਡਿਪਲੋਮੈਟਿਕ ਜਿਹਾ ਹੈ, ਥੋੜ੍ਹਾ ਜਿਹਾ ਕਹਿ ਸਕਦੇ ਹਾਂ ਪੋਲੀਟੀਸ਼ੀਅਨ ਸਟੰਟ ਹੈ। ਇਹਦਾ ਸੋਲੂਸ਼ਨ ਹੋ ਜਾਊਗਾ, ਬੱਚੇ Canada ਜਾਣਗੇ, ਬਟ ਇਸ ਚੀਜ਼ ਨੂੰ ਥੋੜ੍ਹਾ ਜਿਹਾ ਟਾਈਮ ਲੱਗੇਗਾ, ਆਫਟਰ ਇਲੈਕਸ਼ਨ ਸੌਰਟ ਆਊਟ ਹੋ ਜਾਏਗਾ।
ਸਰ, ਜਿਹੜਾ ਇਹ ਮੁੱਦਾ ਵੀ ਹੈ ਕਿ ਟੂਰਿਸਟ ਵੀਜ਼ਾ ਜਿਹੜਾ ਹੈ ਹੁਣ ਐਕਸਟੈਂਡ ਨਹੀਂ ਕੀਤਾ ਜਾਵੇਗਾ, ਉਸ ਤੇ ਤੁਹਾਡਾ ਕੀ ਕਹਿਣਾ?
ਦੇਖੋ, ਕੋਈ ਵਿਜ਼ਟਰ ਵੀਜ਼ਾ ਤੇ ਜਾ ਰਿਹਾ ਜਾਂ ਟੂਰਿਸਟ ਤੇ ਜਾ ਰਿਹਾ, ਉਹ ਸਟ੍ਰੇਟ ਵੇ ਜਾਂ ਤਾਂ ਅਜ਼ਾਈਲਮ ਲੈ ਰਿਹਾ ਸੀ ਜਾਂ ਫਿਰ ਕਨਵਰਜਨ ਕਰਾ ਰਿਹਾ ਸੀਗਾ, ਕਿਸੇ ਨਾ ਕਿਸੇ ਤਰੀਕੇ ਸਟੱਡੀ 'ਤੇ ਕਰਾ ਲਿਆ, ਵਰਕ 'ਚ ਕਰਾ ਲਿਆ। ਗੌਰਮੈਂਟ ਨੇ ਇਹਨੂੰ ਇੱਕ ਟੈਂਪਰੇਰੀ ਹਾਲਟ ਲਿਆ ਥੋੜ੍ਹੀ ਦੇਰ ਵਾਸਤੇ। ਇਹ ਨਿਊਜ਼ ਜ਼ਰੂਰ ਆਈ ਹੈ, ਫਿਲਹਾਲ ਬੰਦ ਹੈ, ਬਟ ਇਹ ਚੱਲੇਗਾ। ਲੇਕਿਨ ਕੁਝ ਸਕਿਲਡ ਪ੍ਰੋਗਰਾਮ ਨੇ ਜਿਹੜੇ ਹਜੇ ਵੀ ਚੱਲ ਰਹੇ ਹੈ, ਜਿਵੇਂ ਹੋਸਪਿਟੈਲਿਟੀ 'ਚ ਹੋ ਗਿਆ, ਹੈਲਥ ਕੇਅਰ 'ਚ ਹੋ ਗਿਆ, ਨੈਨੀ 'ਚ ਹੋ ਗਿਆ, ਇਹ ਹਜੇ ਵੀ ਚੱਲ ਰਹੇ ਹੈ। ਜੇ ਕਿਸੇ ਬੱਚੇ ਨੇ ਬੀਟੈਕ ਕੀਤੀ, ਉਹ ਸਕਿਲਡ ਹੈਗਾ, ਉਹਦੇ ਐਕਸਪੀਰੀਅੰਸ ਇੰਡੀਆ 'ਚ ਬਹੁਤ ਆ, ਉਹਦਾ ਸੋਲੂਸ਼ਨ ਹੋ ਸਕਦਾ। ਅਦਰਵਾਈਜ਼ ਕੀ ਕਹਿ ਸਕਦੇ ਹਾਂ, ਹੁਣ ਇਹ ਤਾਂ ਫਿਲਹਾਲ ਥੋੜ੍ਹੀ ਦੇਰ ਵਾਸਤੇ ਸਟਾਪ ਹੈ, ਬਟ ਇਹ ਚੱਲ ਪਏਗਾ ਦੁਬਾਰਾ ਤੋਂ।
ਤੇ ਜਿਹੜਾ ਇੱਕ ਰੂਲ ਸੀਗਾ, ਪੀਆਰ ਹੁਣ ਨਹੀਂ ਮਿਲੇਗੀ ਕਿਸੇ ਵੀ ਬੱਚੇ ਨੂੰ, ਕਿਉਂਕਿ ਹੁਣ ਕਾਫੀ ਜਿਹੜੇ ਉੱਥੇ ਦੇ ਲੋਕੀ ਨੇ, ਉੱਥੇ ਦੇ ਰੈਜ਼ੀਡੈਂਟਸ ਨੇ, ਉਹਨਾਂ ਦਾ ਨਾ ਇੱਕ ਕਹਿ ਲਓ ਤੁਸੀਂ ਲੇਬਰ ਦੇ ਉੱਤੇ ਬਹੁਤ ਡਿਪੈਂਡੈਂਸੀ ਹੋ ਗਈ ਹੈ ਉਹਨਾਂ ਦੀ। ਤੇ ਤੁਹਾਡੇ ਹਿਸਾਬ ਨਾਲ ਇਹ ਜਿਹੜੇ ਹੁਣ ਰੂਲਸ ਕੱਢੇ ਗਏ ਸੀਗੇ ਕਿ ਹੁਣ ਜਿਹੜੇ ਪੰਜਾਬੀ ਨੇ, ਹੁਣ ਉਹਨਾਂ ਲਈ ਇੱਕ ਮੁਸ਼ਕਿਲ ਦਾ ਸਮੇਂ ਹੈ, ਤੇ ਪੰਜਾਬੀਆਂ ਲਈ ਤਾਂ ਇਹ ਵੈਸੇ ਵੀ ਤੁਹਾਡੇ ਸਾਹਮਣੇ ਇਹ ਚੀਜ਼ ਹੈਗੀ ਹੈ ਕਿ ਪੰਜਾਬ ਅੱਧਾ Canada ਦੇ ਵਿੱਚ ਹੈ, ਤੇ ਜਿਹੜੇ Canada ਦੇ ਵਿੱਚ ਪੰਜਾਬੀ ਨੇ ਉਹਨਾਂ ਨੂੰ ਕਿਸ ਤਰੀਕੇ ਦਾ ਖਤਰਾ ਹੋ ਸਕਦਾ ਹੈ ਆਉਣ ਵਾਲੇ ਦਿਨਾਂ ਦੇ ਵਿੱਚ?
ਦੇਖੋ, ਖਤਰਾ ਜਿਹੜੇ ਉੱਥੇ ਪੁਰਾਣੇ ਗਏ ਆ, ਉਹ ਕਹਿ ਰਹੇ ਵੀ ਸਟੂਡੈਂਟਸ ਵਧੀਆ ਨਹੀਂ ਹੈ। ਸਟੂਡੈਂਟਸ ਕਹਿ ਰਹੇ ਆ ਵੀ ਉਹ ਸਾਨੂੰ ਜਿਹੜੇ ਪੁਰਾਣੇ ਬੰਦੇ ਆ ਉਹ ਵੇਜਿਸ ਘੱਟ ਦਿੰਦੇ ਆ। ਸੋ ਇਹ ਤਾਂ ਇੱਕ ਚਲੋ ਚੱਲ ਰਿਹਾ ਸੀਨ, ਬਟ ਇਹਦਾ ਸੋਲੂਸ਼ਨ ਹੋ ਜਾਣਾ, ਪੀ ਆਰ ਵੀ ਮਿਲਣੀ ਆ। ਆਊਟਸਕਰਟ ਏਰੀਆ ਦੇ ਵਿੱਚ ਪੀ ਆਰ ਹੁਣ ਵੀ ਸਟਾਰਟ ਹੈ, ਮਿਲ ਰਹੀ ਹੈ। ਥੋੜ੍ਹਾ ਜਿਹਾ ਔਖਾ ਹੈ, ਰੂਲਸ ਫੋਲੋ ਕਰਨੇ ਪੈਂਦੇ ਆ, ਪ੍ਰੋਪਰ ਨੌਲੇਜ ਹੋਣੀ ਚਾਹੀਦੀ ਹੈ ਬੱਚੇ ਨੂੰ, ਤਾਂ ਉਹ ਆਪਣੇ ਆਪ ਨੂੰ ਇਸ ਪ੍ਰੋਬਲਮ ਤੋਂ ਸੋਲਵ ਕਰਾ ਕੇ ਪੀ ਆਰ ਲੈ ਸਕਦਾ।
ਐਜ਼ ਐਨ ਵੀਜ਼ਾ ਐਕਸਪਰਟ ਤੁਸੀਂ ਕੀ ਕਹਿਣਾ ਚਾਹੋਗੇ ਜਿਹੜੇ ਬੱਚੇ ਇਸ ਟਾਈਮ ਰੁਝਾਨ ਕਰ ਰਹੇ ਨੇ ਇਸ ਚੀਜ਼ ਦਾ?
ਦੇਖੋ, ਬੱਚਿਆਂ ਦਾ ਰੁਝਾਨ ਜ਼ਿਆਦਾ, ਸਾਡੇ ਕੋਲ ਕੁਆਇਰੀਜ਼ ਵੀ ਹੈਗੀਆਂ, ਬੱਚੇ ਡਿਸਕਸ ਕਰਦੇ ਆ। ਬੱਚੇ ਤਾਂ ਆਈਲੈਟਸ ਤੋਂ ਵੀ ਡਰਦੇ ਨੇ, ਪਰ ਆਈਲੈਟਸ ਵੀ ਕਰਦੇ ਆ, Canada ਵੀ ਜਾਣਗੇ। ਉੱਥੇ ਜਾ ਕੇ ਆਪਣੀ ਪ੍ਰੋਬਲਮ ਦਾ ਸੋਲੂਸ਼ਨ ਕਰਨ ਵਾਸਤੇ ਟੈਕਨੀਕਲੀ ਸਟੱਡੀ ਚਾਹੀਦੀ ਹੈ। ਪ੍ਰੋਪਰ ਤਰੀਕੇ ਨਾਲ ਪੜ੍ਹਾਈ ਕਰਕੇ, ਆਪਣੇ ਪੁਆਇੰਟਸ ਕਰਕੇ ਸੀ ਆਰ ਐਸ ਸਕੋਰ ਨੂੰ ਪੂਰਾ ਕਰਨਗੇ ਤਾਂ ਬੱਚੇ ਜ਼ਰੂਰ ਉੱਥੇ ਕਾਮਯਾਬ ਹੋਣਗੇ।
ਸਰ, ਇੱਕ ਤਰੀਕੇ ਨਾਲ ਮੈਂ ਇੱਕ ਚੀਜ਼ ਹੋਰ ਪੁੱਛਣਾ ਚਾਹੂੰਗੀ ਕਿ ਜਿੱਦਾਂ ਤੁਸੀਂ ਤੁਹਾਡੇ ਕੋਲ ਆਏ ਦਿਨ ਪਤਾ ਨਹੀਂ ਕਿੰਨੇ ਹੀ ਪਾਸਪੋਰਟਸ ਆਉਂਦੇ ਹੋਣਗੇ, ਕਿੰਨੇ ਫਰੈਸ਼ ਪਾਸਪੋਰਟਸ ਹੋਣਗੇ ਜਿਨ੍ਹਾਂ ਦਾ ਤੁਸੀਂ ਵੀਜ਼ਾ ਲਗਵਾਉਂਦੇ ਹੋ, ਜਿਹੜੇ ਬੱਚੇ ਤੁਹਾਡੇ ਤੋਂ ਵੀਜ਼ਾ ਲਗਵਾਉਂਦੇ ਹੈ, ਤਾਂ ਹੁਣ ਵੀ ਤੁਹਾਡੇ ਕੋਲ ਇੱਦਾਂ ਦੇ ਬੱਚੇ ਆ ਰਹੇ ਨੇ Canada ਦੇ ਜਿਹੜੇ ਕਾਫੀ ਜ਼ਿਆਦਾ ਉਤਸੁਕ ਨੇ ਇਸ ਚੀਜ਼ ਨੂੰ ਲੈ ਕੇ, ਬੇਸ਼ੱਕ ਰੂਲ ਚੇਂਜ ਹੋ ਗਏ ਪਰ ਅਸੀਂ Canada ਜਾਣਾ ਹੈ?
ਨਹੀਂ, ਬਿਲਕੁਲ ਬਿਲਕੁਲ ਆ ਰਹੇ ਆ। ਜਿਨ੍ਹਾਂ ਦੀ ਬ੍ਰਦਰ ਸਿਸਟਰ ਉੱਥੇ ਹੈ, ਫੈਮਿਲੀ ਉੱਥੇ ਹੈ, ਉਹਨਾਂ ਨੇ ਤਾਂ ਜਾਣਾ ਹੀ ਹੈ Canada. ਚਾਹੇ ਉਹ ਹੁਣ U S A study visa ਚੱਲ ਗਿਆ, ਯੂ ਐਸ ਏ ਜਾਣਗੇ, Canada ਜਾਣਗੇ। ਅੱਜ ਦੀ ਡੇਟ ਦੇ ਵਿੱਚ ਯੂਰਪ ਬਹੁਤ ਫੈਲਿਆ ਹੋਇਆ। ਯੂਰਪ 'ਚ ਪੰਜਾਹ ਕੰਟਰੀ 'ਚੋਂ ਚਾਲੀ ਕੰਟਰੀ ਸਟੱਡੀ ਵੀਜ਼ਾ ਦੇ ਰਹੀ ਹੈ ਔਰ ਬੱਚਿਆਂ ਨੂੰ ਕੰਮ ਵੀ ਮਿਲ ਰਿਹਾ।
ਜੀ।
ਬੱਚਾ ਉੱਥੋਂ ਜਾਏਗਾ ਜਾਂ ਉੱਥੇ ਸੈਟਲ ਹੋਏਗਾ, Canada ਵੀ ਜਾਣਗੇ।
ਜਿੱਦਾਂ ਕਿ ਤੁਸੀਂ ਮੈਨੂੰ ਦੱਸਿਆ ਕਿ ਯੂਰਪ ਕੰਟਰੀਜ਼ ਬਾਰੇ, ਫਿਰ ਜੇਕਰ ਬੱਚਾ Canada ਨਹੀਂ ਜਾ ਸਕਦਾ ਤਾਂ ਤੁਹਾਡੇ ਹਿਸਾਬ ਨਾਲ ਐਜ਼ ਐਨ ਐਕਸਪਰਟ ਤੁਸੀਂ ਕਿਸ ਕੰਟਰੀਜ਼ ਦੀ ਪ੍ਰੈਫਰੈਂਸ ਦਿੰਦੇ ਹੋ ਬੱਚਿਆਂ ਨੂੰ, ਜੇਕਰ ਤੁਹਾਡੇ ਕੋਲ ਕੋਈ ਪੁੱਛਣ ਆਵੇ ਜਾਂ ਕਾਉਂਸਲਿੰਗ ਵਾਸਤੇ ਆਵੇ?
ਦੇਖੋ, ਜਿਹਦਾ ਜਿੱਥੇ ਕੋਈ ਯੂਰਪ 'ਚ ਇਟਲੀ, ਫਰਾਂਸ 'ਚ ਕੋਈ ਰਹਿੰਦਾ, ਉਹ ਕਹਿੰਦਾ ਮੈਂ ਉੱਧਰ ਜਾਣਾ। ਨਵੀਂ ਕੰਟਰੀਜ਼ ਹੈ, ਟੋਟਲੀ ਕ੍ਰਾਈਮ ਫਰੀ ਹੈ, ਫਿਨਲੈਂਡ ਹੈ, ਡੈਨਮਾਰਕ ਹੈ, ਸਵੀਡਨ ਚੱਲ ਰਿਹਾ ਹੈ, ਯੂਰਪ ਦੇ ਪਾਰਟਸ ਹੈ ਜਿੱਥੇ ਸਟੱਡੀ ਵੀਜ਼ਾ, ਹੁਣ ਰਸ਼ੀਆ ਦਾ ਸਟੱਡੀ ਵੀਜ਼ਾ ਬਹੁਤ ਜ਼ਿਆਦਾ ਚੱਲ ਰਿਹਾ। ਜਿਵੇਂ ਤੁਸੀਂ ਦੇਖ ਰਹੇ ਹੋ, ਸਾਡੇ ਕਾਫੀ ਵੀਜ਼ੇ ਆ ਚੁੱਕੇ ਹੈ। ਉਹਦੇ ਵਿੱਚ ਕੀ ਹੈ, ਬਜਟ ਲੋ ਹੈ, ਟਾਈਮ ਵੇਸਟ ਨਹੀਂ ਹੈ, ਆਈਲੈਟਸ ਨਹੀਂ ਚਾਹੀਦੀ, ਫੰਡ ਨਹੀਂ ਚਾਹੀਦਾ। ਬੱਚਾ ਉੱਥੇ ਜਾ ਕੇ ਰਹੇਗਾ, ਸੈਟਲ ਹੋ ਸਕਦਾ, ਉੱਥੇ ਵੀ ਗ੍ਰੀਨ ਕਾਰਡ ਮਿਲਦਾ। ਉਸ ਤੋਂ ਅੱਗੇ ਵੀ ਤੁਸੀਂ ਦੁਬਾਰਾ ਫਰਦਰ ਨੈਕਸਟ ਈਅਰ ਦੀ ਸਟੱਡੀ ਕਰਨ ਵੀ ਜਾ ਸਕਦੇ ਹੋ।
ਠੀਕ ਹੈ।
ਤੇ ਜੇਕਰ ਅ, ਜਿਹੜੇ ਬੱਚੇ ਨੇ ਜਿਨ੍ਹਾਂ ਦੀ ਇਨਟੇਕ ਹੈ ਹੁਣ ਇਸ ਮਹੀਨੇ, ਸੈਪਟੈਂਬਰ ਇਨਟੇਕ ਹੈ ਜਾਂ ਅਕਤੂਬਰ ਇਨਟੇਕ ਹੈ ਜਾਂ ਫਿਰ ਨਵੰਬਰ ਇਨਟੇਕ ਹੈ, ਉਹਨਾਂ ਵਾਸਤੇ ਇਹ ਜਿਹੜੇ ਰੂਲਸ ਆਏ ਨੇ ਕਾਫੀ ਖਤਰੇ ਦੀ ਘੰਟੀ ਨਹੀਂ ਲੱਗ ਰਹੇ ਤੁਹਾਨੂੰ?
ਦੇਖੋ, ਲੱਗ ਰਿਹਾ, ਬਟ ਸਾਡੇ ਬਾਈ ਗੋਡ ਗ੍ਰੇਸ ਬੱਚੇ ਫਿਰ ਵੀ ਸੇਫ ਹੈ, ਬਟ ਜਿਨ੍ਹਾਂ ਨੇ ਜਾਣਾ, ਸੋਲੂਸ਼ਨ ਕੋਈ ਨਾ ਕੋਈ ਕੱਢ ਹੀ ਲੈਣਾ ਜੀ, ਹੋ ਹੀ ਜਾਣਾ ਸੋਲੂਸ਼ਨ।
ਸੋ ਤੁਸੀਂ ਕੀ ਕਹਿਣਾ ਚਾਹੋਗੇ ਜਿਹੜੇ ਵਿਊਅਰਸ ਨੇ ਇਸ ਟਾਈਮ, ਜਿਹੜੇ Canada ਜਾਣਾ ਚਾਹੁੰਦੇ ਨੇ ਤੇ ਸਪਾਊਸ ਵੀਜ਼ਾ ਕਿਸੇ ਦਾ, ਕਿਸੇ ਦਾ ਸਟੂਡੈਂਟ ਵੀਜ਼ਾ, ਕਿਸੇ ਦਾ ਵਿਜ਼ਿਟਰ ਵੀਜ਼ਾ ਹੈ, ਤਾਂ ਤੁਸੀਂ ਉਹਨਾਂ ਸਾਰਿਆਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਟਫ ਟਾਈਮ ਚੱਲ ਰਿਹਾ, ਬਟ ਡਰਨ ਦੀ ਲੋੜ ਨਹੀਂ। Let's pray to God, ਇਹਦਾ ਸੋਲੂਸ਼ਨ ਹੋ ਜਾਣਾ। ਇਲੈਕਸ਼ਨਸ ਤੋਂ ਬਾਅਦ ਤਾਂ ਵੈਸੇ ਹੀ ਸੋਲੂਸ਼ਨ ਹੋ ਹੀ ਜਾਣਾ, ਕੋਈ ਪ੍ਰੋਬਲਮ ਨਹੀਂ ਹੈਗੀ। ਜਿਨ੍ਹਾਂ ਨੂੰ ਕਾਹਲੀ ਆ, ਉਹ ਯੂਰਪ ਸਾਈਡ ਚਲੇ ਜਾਣਗੇ, ਉੱਥੋਂ Canada ਚਲੇ ਜਾਣਗੇ, no problem. U S A ਵੀ ਬਹੁਤ ਬੱਚਾ ਜਾ ਰਿਹਾ, ਨੋ ਪ੍ਰੋਬਲਮ।
ਸੋ ਗਗਨਦੀਪ ਸਰ ਨੇ ਨਾ ਇੱਕ ਤਰੀਕੇ ਨਾਲ ਬੱਚਿਆਂ ਨੂੰ ਮੋਟੀਵੇਟ ਵੀ ਕਰਤਾ, ਇੱਕ ਉਮੀਦ ਦੀ ਕਿਰਨ ਉਹਨਾਂ ਦੇ ਵਿੱਚ ਜਗਾਤੀ ਕਿ ਕੋਈ ਗੱਲ ਨਹੀਂ, ਬੇਸ਼ੱਕ ਰੂਲ ਸਾਡੇ ਟਫ ਨੇ, ਬੇਸ਼ੱਕ ਸਾਡੇ ਜਿਹੜੇ ਅ, ਬੱਚੇ ਨੇ ਉਹ ਕਾਫੀ ਜ਼ਿਆਦਾ ਡਿਪਰੈਸ ਹੋ ਰਹੇ ਨੇ, ਬਟ ਕੋਈ ਗੱਲ ਨਹੀਂ, ਹੋ ਸਕਦਾ ਆਉਣ ਵਾਲਾ ਸਮਾਂ ਜਿਹੜਾ ਉਹ ਉਹਨਾਂ ਦਾ ਹੀ ਹੋਵੇ ਤੇ ਹੋ ਸਕਦਾ ਜਿੰਨਾ ਜਲਦੀ Canada ਗੌਰਮੈਂਟ ਇਸ ਚੀਜ਼ ਨੂੰ ਸਮਝ ਆਏ ਕਿ ਜਿਹੜਾ ਇੰਡੀਅਨ ਹੈ ਜਾਂ ਜਿਹੜਾ ਅ, ਪੰਜਾਬੀ ਨੇ ਉਹ ਸਿਰਫ Canada ਨੂੰ ਕਿਉਂ ਪ੍ਰੈਫਰੈਂਸ ਦਿੰਦੇ ਆ, ਸਿਰਫ ਇੱਕ ਕਹਿ ਲਓ ਕਿ ਭਾਈਚਾਰੇ ਦੇ ਤਰੀਕੇ ਨਾਲ ਕਿ ਉਹਨਾਂ ਦੇ ਹਿਸਾਬ ਨਾਲ ਇੱਕ Canada ਸੇਫ ਕੰਟਰੀ ਹੈ। ਨੋ ਡਾਊਟ ਬਾਕੀ ਕੰਟਰੀਜ਼ ਵੀ ਸੇਫ ਨੇ, ਬਟ ਜਿਹੜੇ ਪੰਜਾਬੀ ਨੇ ਉਹਨਾਂ ਦਾ ਜਿਹੜਾ ਇੱਕ ਦਿਲ ਹੈ ਉਹ Canada ਵੀ ਵਸਦਾ ਹੈ। ਸੋ ਇਦਾਂ ਦੀਆਂ ਹੀ ਹੋਰ ਅਪਡੇਟਸ ਦੇਖਣ ਵਾਸਤੇ ਸਾਡੇ ਨਾਲ ਜੁੜੇ ਰਹੋ city home news ਤੇ।